ਕਦੋਂ ਤੇ ਮੈਂ ਇਹ ਚੀਜ਼ ਤੇ ਮੈਂ ਇਹਦੀ ਮੜੀ ਤੇ ਅੱਜ ਅੱਜ ਪ੍ਰਣ ਕਰਦਾ। ਮੈਂ ਮਹੱਲੇ ਮਹੱਲੇ ਦਾ ਮੈਨੂੰ ਦੁੱਖ ਆ, ਫਿਰ ਮਹੱਲੇ ਤੋਂ ਉੱਠ ਕੇ ਮੇਰਾ ਪਿੰਡ ਦਾ ਦੁੱਖ ਆ। ਤੁਸੀਂ ਮੋਹਤਬਾਰ ਯਾਰ ਬਣਾਉਂਦੇ ਕਾਹਦੀ ਗੱਲੋਂ ਇਹਦੇ? ਮੋਹਤਬਾਰ ਜੇ ਪਿੰਡ ਦੀਆਂ ਜ਼ਿੰਮੇਵਾਰੀਆਂ ਨਹੀਂ ਚੁੱਕ ਸਕਦੇ ਤੇ ਉਹਨਾਂ ਨੂੰ ਕਾਹਦੇ ਵਾਸਤੇ ਮੋਹਤਬਾਰ ਬਣਾਉਂਦੇ ਨੇ? ਤੁਹਾਡੇ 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 ਦਿਮਾਗਾਂ ਦੇ ਵਿੱਚ ਕੂਸ ਭਰਿਆ, ਤੁਸੀਂ ਬੁੱਝਲ ਹੋ ਗਏ ਨੇ ਤੇ ਲੋਕ। ਤੁਹਾਨੂੰ ਮੈਂ ਦੱਸਾਂ, ਇਹ ਇੱਕ ਮੰਗੋ ਨਹੀਂ, ਇਹਦੇ ਮਗਰ ਮਗਰ ਹੋਰ ਜਾਣਗੇ ਜੇ। ਤੁਸੀਂ ਤੁਹਾਡੇ ਤੁਸੀਂ ਭੁਲੇਖੇ ਦੇ ਵਿੱਚ ਜੇ। ਮੇਰੇ ਦਿਲ ਦੇ ਵਿੱਚ ਬਾਹਰ ਮੈਂ ਪਾਤਰ ਨਾ ਖੋਲਿਆ। ਇੱਕ ਮਿੰਟ, ਲੰਬੂ ਨਹੀਂ ਲਾਣਾ ਬੰਦੇ ਨੂੰ, ਤੈਨੂੰ ਮੈਂ ਦੱਸ ਦਿੰਦਾ ਹੀ। ਇੱਧਰ ਜਾ ਭਰਾ, ਹੁਣ ਮੈਂ ਤੇ ਮੇਰਾ ਆਟਾ ਪੂਰਾ ਐ ਮੋਹਤਬਾਰ ਬੈਠਾ ਸਰਪੰਚ, ਇਹਦੇ ਕੋਲ ਮੈਂ ਲਿਖਤੀ ਨਾਮਾ ਲੈ ਗਿਆ ਵਾਂ, ਪੁੱਛ ਲਓ ਭਾਵੇਂ ਮੂੰਹ ਤੇ।
ਕੋਈ ਨਹੀਂ, ਕੋਈ ਨਹੀਂ।
ਇਹ ਹਲ ਬੰਦੇ ਨੇ ਉਹ ਲਿਖਤੀ ਨਾਮੇ ਤੇ ਸਾਈਨ ਕੀਤੇ ਆ। ਕਹਿੰਦਾ ਕਿ ਮੈਂ ਨਸ਼ੇ ਵਾਸਤੇ ਕੋਈ ਨਹੀਂ ਕਰ ਸਕਦਾ ਕਿਉਂਕਿ ਇਹ ਡਰਪੋਕ ਲੋਕ ਆ। ਡਰਪੋਕ ਲੋਕਾਂ ਨੂੰ ਤੁਸੀਂ ਭੈਣ ਚੋ ਆਪਣਾ ਮੋਹਤਬਾਰ ਬਣਾ ਦਿੰਦੇ ਨੇ। ਬਣਾਉਂਦੇ ਕਿ ਨਹੀਂ ਬਣਾਉਂਦੇ? ਬਣਾਉਂਦੇ ਤੁਸੀਂ ਡਰਪੋਕ ਲੋਕਾਂ ਨੂੰ। ਬੁੱਧ ਲੋਕਾਂ ਨੂੰ ਜਿੰਨਾ ਚਿਰ ਮੋਹਤਬਾਰ ਬਣਾਉਂਦੇ ਰਹੋਗੇ ਤੇ ਸਾਡੇ ਮ- ਬੱਚਿਆਂ ਨਾਲ ਇਹੋ ਕੰਮ ਹੁੰਦਾ ਰਹੂਗਾ। ਜਿੰਨਾ ਚਿਰ ਤੁਸੀਂ ਉਹ ਬੰਦਾ ਤਾਰਾ ਵਾਲਾ ਨਹੀਂ ਬਣਾਉਂਦੇ ਜਿਹੜਾ ਆ ਕੇ ਜੁਰਤ ਨਾਲ ਕਹਿ ਸਕੇ ਵੀ ਤੁਸੀਂ ਨਸ਼ੇ ਤੋਂ ਮੈਂ ਬ- ਮੈਂ ਵਿਰੋਧ ਕਰਦਾ। ਇਹ ਲੋਕਾਂ ਨੇ ਬੇੜਾ ਗਰਕ ਕੀਤਾ ਕਿਉਂਕਿ ਇਹਨਾਂ ਨੇ ਖਾਣੀਆਂ ਗ੍ਰਾਂਟਾਂ, ਇਹਨਾਂ ਨੂੰ ਆਪਣੀਆਂ ਗ੍ਰਾਂਟਾਂ ਤੱਕ ਮਤਲਬ ਆ। ਇਹਨਾਂ ਨੂੰ ਕਿਸੇ ਪਿੰਡ ਦੇ ਮੋਹ ਕਿਸੇ ਦੇ ਤੁਹਾਡੇ ਬੱਚੇ ਨਾਲ ਕੋਈ ਮਤਲਬ ਨਹੀਂ ਆ। ਜਿੰਨਾ ਚਿਰ ਤੁਹਾਡੇ ਤੁਸੀਂ ਤੁਸੀਂ ਮੁਰਦੇ ਜੇ, ਇਹੀ ਮੁਰਦਾ ਤਾਂ ਤੁਸੀਂ ਮੁਰਦੇ ਮੁਰਦੇ ਆ ਜੇ, ਮੁਰਦੇ ਨੂੰ ਨੂਣ, ਠੀਕ ਹੈ ਨਾ? ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਵਾ। ਪਿੰਡ ਦੇ ਵਿੱਚ ਇੰਨਾ ਨਸ਼ੇ ਦਾ ਪ੍ਰਕੋਪ ਆ, ਪਹਿਲਾਂ ਕਿਸੇ ਨੇ ਡੱਕਿਆ? ਮੈਂ ਇਕੱਲਾ ਆਵਾਜ਼ ਕਰੇ, ਮੈਂ ਕੀ ਕਰ ਲੂੰਗਾ ਉੱਥੇ? ਇੱਕ ਬੰਦਾ ਕੀ ਕਰ ਲੂ? ਮੈਨੂੰ ਦੱਸੋ, ਦੱਸੋ ਕੀ ਕਰ ਲੂਗਾ? ਇੱਕ ਬੰਦਾ ਕਾਹੇ ਜੋਗਾ ਨਹੀਂ ਆ। ਜਿੰਨਾ ਚਿਰ ਤੁਹਾਡਾ ਝੁੰਡ ਨਹੀਂ ਬਣਦਾ, ਇਹ ਨਸ਼ੇ ਦਾ ਨਸ਼ੇ ਦਾ ਪ੍ਰਕੋਪ ਕਦੀ ਖਤਮ ਨਹੀਂ ਹੋ ਸਕਦਾ। ਸਾਡੇ ਲਾਗੇ ਰੁਕਦਾ। ਮੈਂ ਕਹਿੰਦਾ ਮੈਂ ਕਹਿੰਦਾ ਮੈਂ ਇਕੱਲਾ ਕੀ ਕਰੂੰ ਫਿਰ? ਤੁਸੀਂ ਤੁਹਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਵਾ, ਤੁਹਾਡੀਆਂ ਬੀਬੀਆਂ ਇੱਥੇ ਰੋਣ ਨਾਲ ਕੋਈ ਨਹੀਂ ਬਣਦਾ। ਪਹਿਲਾਂ ਉਹ ਛਿੱਤਰ ਚੁੱਕ ਲਓ ਆਪਣੇ ਮੋਹ ਖਿਲਾਫ ਮਾਰਾ ਖਿਲਾਫ ਵੀ ਜਿਹੜੇ ਬੋਲਦੇ ਨਹੀਂ ਆ। ਤੁਹਾਨੂੰ ਮੈਂ ਦੱਸਾਂ, ਇਹ ਇੱਕ ਨਹੀਂ ਆ, ਇਹ ਮਹੱਲੇ 'ਚ ਹੋਰੇ ਹੋਰ ਉੱਠਣਾ ਆ। ਪਹਿਲੀ ਪਹਿਲਾ ਲਵ- ਪਹਿਲਾ ਬੰਦਾ ਉੱਠਿਆ ਤੇ ਐਦਾਂ ਤਾਂ ਤੁਸੀਂ ਮੁਰਦੇ ਜੇ, ਮੁਰਦਾ ਸਾਨਾ ਇਹ ਮੁਰਦੇ ਸ- ਮਗਰ ਮੁਰਦੇ ਆ ਗਏ ਤੇ ਘਰ ਜਾ ਕੇ ਰਮਾਨ ਨਾਲ ਬਹਿਣਾ ਤੁਸੀਂ। ਤੁਹਾਡੀਆਂ ਜ਼ਮੀਰਾਂ ਮਰੀਆਂ ਵਾ, ਤੁਹਾਨੂੰ ਮੈਂ ਦੱਸਾਂ। ਤੇ ਉਤੋਂ ਸਾਡੇ ਮੋਹਤਬਾਰਾਂ ਦੀਆਂ ਉਹਨਾਂ ਦਾ ਖਾਣਾ ਧਿਆਨ ਆ ਵੀ ਕਿਹੜੀ ਇੱਟਾਂ ਚੋਂ ਕਿਹੜੇ ਦੋ ਰੁਪਏ ਬਚਾ ਲਈਏ ਅਸੀਂ। ਪੱਲੇ ਕਰਤੂਤਾਂ ਨਹੀਂ ਲਾਈਆਂ, ਏਦਾਂ ਨੌਜਵਾਨਾਂ ਦੀਆਂ ਲਾਸ਼ਾਂ ਉੱਡਦੀਆਂ ਰਹਿਣੀਆਂ ਵਾ। ਜੇ ਅਸੀਂ ਸੂਝਵਾਨ ਆ, ਅਸੀਂ ਨਹੀਂ ਕਰਦੇ ਨਸ਼ਾ। ਤੇ ਇਹੋ ਜਿਹੇ ਜਿਹੜੇ ਜਿਹੜੇ ਗੁੰਮਰਾਹ ਹੋਏ ਬੱਚੇ ਆ, ਜਿਨ੍ਹਾਂ ਨੂੰ ਅਜੇ ਦੁ- ਦੀਨ ਦੁਨੀਆ ਦਾ ਪਤਾ ਹੀ ਨਹੀਂ ਆ, ਤੇ ਉਹਨਾਂ ਉਹਨਾਂ ਪੈਣਾ ਨਸ਼ਿਆਂ ਦੇ ਵਿੱਚ। ਜੇ ਤੁਸੀਂ ਜੇ ਜੇ ਤੁਹਾਡੇ ਤੇ ਮਾੜੀ ਮੋਟੀ ਵੀ ਜ਼ਮੀਰ ਜਾਗਦੀ ਹੈਗੀ ਨਾ, ਤੇ ਮਾੜਾ ਮੋਟਾ ਪਿੰਡ ਦੀ ਗੱਲ ਕਰੋ। ਇੱਥੇ ਰੋਣ ਆਏ, ਪਿੱਟਣ ਆਏ ਦੇ, ਮੁੜ ਕੇ ਪਿੱਟਣ ਦਾ ਕੀ ਫਾਇਦਾ ਵਾ?
ਨਹੀਂ ਤੇ ਫਿਰ ਪੰਚਾਇਤ ਕਹਿ ਜਾਵੇ ਕਿ ਸਾਡੇ ਕੋਲ ਨਹੀਂ ਰੁਕਦਾ, ਫਿਰ ਆਪੇ ਚਿੱਤਰੇ ਜੋੜ ਨਾਲ ਰੋਕ।
ਉਹ ਯਾਰ ਪੰਚਾਇਤ ਗਾਂਡੂ ਹੁੰਦੀ ਯਾਰ, ਜਿਹੜੀ ਮਰਜ਼ੀ ਬਣਾ ਲੈ ਯਾਰ।
ਕਹਿ ਦੇਵੇ ਪੰਚਾਇਤ, ਫਿਰ ਸਾਡੇ ਵਿੱਚ ਦਖਲਅੰਦਾਜ਼ੀ ਨਾ ਦੇਵੇ, ਪੈਰਅੰਦਾਜ਼ੀ ਨਾ ਕਰੇ, ਕੋਈ ਦਖਲਅੰਦਾਜ਼ੀ ਨਾ ਕਰ ਦੇਵੇ, ਆਪੇ ਸਾਂਭ ਲੈਣਗੇ ਉਹਨੇ।
ਹਾਂ, ਮੈਨੂੰ ਲਿਖਤੀ ਨਹੀਂ, ਮੈਂ ਮੈਂ ਦਿਖਾਵਾਂ ਕਿੱਥੇ ਪੇਸ਼ ਕਰਾਂ? ਆ ਆ ਸਰਪੰਚ ਸਾਹਿਬ, ਇਹਨਾਂ ਇਹਨਾਂ ਦਾ ਲਿਖਿਆ ਹੋਇਆ ਮੇਰੇ ਕੋਲ ਆ ਵੀ ਇਹਨਾਂ ਉਹ ਥੱਲੇ ਦਸਤਖਤ ਕੀਤੇ ਆ।
ਕਮ ਸੇ ਕਮ ਅਸੀਂ ਹੋਰ ਵੀ ਕੋਈ ਨਹੀਂ, ਆਪਣੇ ਮਸਾਲੇ ਨੂੰ ਸਾਂਭਾਂਗੇ।
ਮੈਂ ਕਿਹਾ ਨਸ਼ਾ ਮੈਂ ਨਸ਼ਾ ਬੰਦ ਕਰਾਉਣ ਵਾਸਤੇ ਤੁਰਨਾ, ਤੁਸੀਂ ਸਾਥ ਦਿਓ। ਕਹਿੰਦੇ ਸਾਡੇ ਵਾਸਤੇ ਦਾ ਰੋਗ ਨਹੀਂ ਆ। ਜੇ ਤੁਹਾਡੇ ਵਾਸਤੇ ਦਾ ਰੋਗ ਨਹੀਂ ਆ ਤੇ ਫਿਰ ਮੋਹਤਬਾਰੀ ਕਾਹਦੇ ਵਾਸਤੇ ਨਹੀਂ ਆ ਤੁਸੀਂ? ਫਿਰ ਮੇਰੇ ਮੂੰਹ ਚੋਂ ਗਾਲਾਂ, ਇੱਥੇ ਪੂਰੀ ਬੀਬੀਆਂ ਖਲੋਤੀਆਂ, ਮੇਰੇ ਬਰਦਾਸ਼ਤ ਦੀ ਹੱਦ ਮੁੱਕੀ ਪਈ ਆ, ਕਿਉਂਕਿ ਕਿਸੇ ਨੂੰ ਦੁੱਖ ਨਹੀਂ ਆ। ਪੁੱਤ ਕਿਸੇ ਦਾ ਮਰਿਆ ਵਾ, ਪਰ ਮੈਂ ਮੇਰੇ ਅੰਦਰ ਦਰਦ ਆ, ਮੈਂ ਬੋਲਣਾ ਜੇ। ਜਿਹੜਾ ਬੰਦੀ ਮੇਰੇ ਭਾਵੇਂ ਮੱਥੇ ਤਾਂ ਨਹੀਂ ਗੋਲੀ ਲਗਾ ਦੋ ਯਾਰ, ਮੈਨੂੰ ਨਹੀਂ ਪਰਵਾਹ ਕੋਈ ਦੀ। ਮੈਂ ਅਗਲਾ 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 ਮੰਗੋ ਨਹੀਂ ਜਾਣ ਦੇਣਾ, ਬਸ ਗੱਲ ਮੁੱਕੀ, ਝਗੜਾ ਪਾਰ ਪਿਆ।